ਤੁਸੀਂ ਜੁੜੇ ਹੋ Pendu Station ਦੇ ਨਾਲ ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਖੇਤ ਪਾਣੀ ਨਾਲ ਨੱਕੋ ਨੱਕ ਭਰੇ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਅੱਜ ਤੇ ਦੇਰ ਰਾਤ ਭਾਰੀ ਮੀਂਹ ਪਿਆ। ਇਸ ਤੋਂ ਇਲਾਵਾ ਰਾਜਸਥਾਨ ਤੇ ਹਰਿਆਣੇ ਦੇ ਕੁਝ ਇਲਾਕਿਆਂ ਦੇ ਵਿੱਚ ਵੀ ਭਾਰੀ ਮੀਂਹ ਹੈ ਜਿਹੜਾ ਉਹ ਪਿਆ। ਮੌਸਮ ਵਿਭਾਗ ਵੱਲੋਂ 25 ਜੂਨ ਤੋਂ 28 ਜੂਨ ਤੱਕ ਵੱਖ-ਵੱਖ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੇ ਆਸਾਰ ਹੈ ਜਿਹੜੇ ਉਹ ਪਹਿਲਾਂ ਤੋਂ ਦੱਸੇ ਗਏ ਸਨ ਤੇ ਇਸ ਆਸਾਰ ਦੇ ਤਹਿਤ 25 ਜੂਨ ਨੂੰ ਵੱਖ-ਵੱਖ ਥਾਵਾਂ ਤੇ ਭਾਰੀ ਮੀਂਹ ਪਿਆ। ਕਈ ਥਾਵਾਂ ਤੇ ਅੱਜ 26 ਜੂਨ ਨੂੰ ਸਵੇਰੇ ਸਵੇਰੇ ਮੀਂਹ ਹੈ ਜਿਹੜਾ ਉਹ ਸ਼ੁਰੂ ਹੋ ਗਿਆ ਸੀ ਤੇ ਕਰੀਬ ਅੱਧੇ ਘੰਟੇ ਤੋਂ 1 ਘੰਟੇ ਤੱਕ ਮੀਂਹ ਜਿਹੜਾ ਲਗਾਤਾਰ ਪੈਂਦਾ ਰਿਹਾ, ਜਿਸ ਕਾਰਨ ਝੋਨੇ ਨੂੰ ਇਸ ਮੀਂਹ ਦਾ ਬਹੁਤ ਜ਼ਿਆਦਾ ਫਾਇਦਾ ਮਿਲਣ ਦੀ ਸੰਭਾਵਨਾ ਹੈ, ਕਿਉਂਕਿ ਜਿਹੜਾ ਮੀਂਹ ਹੈ ਉਹ ਝੋਨੇ ਨੂੰ ਘਿਓ ਵਾਂਗ ਲੱਗਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਖੇਤਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਨੱਕੋ ਨੱਕ ਭਰ ਗਿਆ ਤੇ ਇਸ ਮੀਂਹ ਦਾ ਅੱਤ ਦੀ ਪੈ ਰਹੀ ਗਰਮੀ ਤੋਂ ਬਚਾਅ ਲਈ ਵੀ ਫਸਲਾਂ ਨੂੰ ਜਿਹੜਾ ਫਾਇਦੇਮੰਦ ਹੋਵੇਗਾ। ਬਹੁਤ ਜ਼ਿਆਦਾ ਗਰਮੀ ਹੈ ਜਿਹੜੀ ਪਿਛਲੇ ਦਿਨਾਂ ਤੋਂ ਪੈ ਰਹੀ ਸੀ ਤੇ ਅਜਿਹੇ ਵਿੱਚ ਜਿਹੜਾ ਮੀਂਹ ਹੈ ਉਹ ਫਸਲਾਂ ਲਈ ਬਹੁਤ ਗੁਣਕਾਰੀ ਸਾਬਤ ਹੋਵੇਗਾ। ਇਸ ਤੋਂ ਇਲਾਵਾ ਲੋਕਾਂ ਨੂੰ, ਆਮ ਲੋਕਾਂ ਦੇ ਜੀਵਨ ਤੇ ਵੀ ਜਿਹੜਾ ਗਰਮੀ ਕਾਰਨ ਬਹੁਤ ਜ਼ਿਆਦਾ ਅਸਰ ਪੈ ਰਿਹਾ ਸੀ, ਗਰਮੀ ਤੋਂ ਵੀ ਲੋਕਾਂ ਨੂੰ ਰਾਹਤ ਹੈ ਜਿਹੜੀ ਉਹ ਮਿਲੀ ਹੈ। ਤਾਂ ਕਿੱਥੇ ਕਿੱਥੇ ਮੀਂਹ ਪਿਆ, ਕਿੰਨਾ ਕੁ ਮੀਂਹ ਪਿਆ, ਤੁਸੀਂ ਕਮੈਂਟਾਂ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਤੇ ਕਿੱਥੇ ਮੀਂਹ ਨਹੀਂ ਪਿਆ ਉਹ ਵੀਰ ਵੀ ਜ਼ਰੂਰ ਜਾਣਕਾਰੀ ਹੈ ਜਿਹੜੀ ਸਾਂਝੀ ਕਰਨ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਖੇਤ ਵਿਖਾ ਰਹੇ ਹਾਂ, ਇਹ ਅਬੋਹਰ ਦੇ ਨੇੜਲੇ ਪਿੰਡ ਢਾਬਾ ਕੋਕਰੀਆਂ ਤੇ ਆਸ-ਪਾਸ ਦੇ ਪਿੰਡਾਂ ਦੇ ਖੇਤ ਨੇ, ਜਿੱਥੇ ਮੀਂਹ ਹੈ ਜਿਹੜਾ ਉਹ ਕਰੀਬ ਅੱਧਾ ਪੌਣਾ ਘੰਟਾ ਪਿਆ, ਪਰ ਪੂਰਾ ਵੱਟ ਕੱਢਵਾਂ ਮੀਂਹ ਪਿਆ, ਜਿਹਦੇ ਕਰਕੇ ਫਸਲਾਂ ਪੂਰੀਆਂ ਭਰ ਗਈਆਂ। ਝੋਨੇ ਨੂੰ ਵੀ ਪਾਣੀ ਦੀ ਬੇਹੱਦ ਲੋੜ ਸੀ, ਕਿਉਂਕਿ ਲਗਭਗ ਜਿਹੜੇ ਇਹ ਪਿੰਡ ਹੈ ਅਬੋਹਰ ਫਾਜ਼ਿਲਕਾ ਜ਼ਿਲ੍ਹੇ ਦੇ, ਇਹ ਟੇਲਾਂ ਤੇ ਪੈ ਜਾਂਦੇ ਆ, ਤਾਂ ਪਾਣੀ ਇੱਥੇ ਨਹਿਰੀ ਹੈ ਜਿਹੜਾ ਉਹ ਘੱਟ ਪਹੁੰਚਦਾ। ਤਾਂ ਅਜਿਹੇ ਵਿੱਚ ਮੀਂਹ ਹੈ ਜਿਹੜਾ ਉਹ ਬਹੁਤ ਵਧੀਆ ਮੌਕੇ ਤੇ ਮੀਂਹ ਪਿਆ, ਕਿਉਂਕਿ ਇੱਕ ਪਾਸੇ ਝੋਨਾ ਲੱਗ ਕੇ ਹਟਿਆ, ਕਈ ਥਾਵਾਂ ਤੇ ਹਲੇ ਜਿਹੜਾ ਬਾਸਮਤੀ ਉਹ ਲੱਗਣਾ ਵੀ ਹੈ। ਤਾਂ ਅਜਿਹੇ ਵਿੱਚ ਜਿਹੜਾ ਮੀਂਹ ਪੈ ਜਾਣਾ ਤੇ ਗਰਮੀ ਤੋਂ ਜਿੱਥੇ ਨਿਜਾਤ ਲੋਕਾਂ ਨੂੰ ਮਿਲੀ ਹੈ, ਉੱਥੇ ਜਿਹੜਾ ਫਸਲਾਂ ਨੂੰ ਵੀ ਭਾਰੀ ਫਾਇਦਾ ਜਿਹੜਾ ਉਹ ਇਸ ਮੀਂਹ ਦਾ ਮਿਲਣਾ। ਤਾਂ ਹਲੇ ਵੀ ਜਿਹੜੀ ਬੱਦਲਵਾਈ ਉਹ ਵੱਖ-ਵੱਖ ਥਾਵਾਂ ਤੇ ਪੂਰੀ ਬਣੀ ਹੋਈ ਹੈ, ਕਿਉਂਕਿ ਅੱਜ 26 ਤੇ 27 ਜੂਨ ਆ ਜਿਹੜਾ, ਇਹ 2 ਦਿਨ ਫੇਰ ਜਿਹੜਾ ਜਿੱਥੇ ਮੀਂਹ ਨਹੀਂ ਵੀ ਪਿਆ ਉੱਥੇ ਵੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਦਰਜ ਕੀਤੀ ਗਈ ਹੈ। ਹੁਣ ਵੇਖਣਾ ਹੋਵੇਗਾ ਕਿੱਥੇ ਕਿੱਥੇ ਮੀਂਹ ਕਿੰਨਾ ਕੁ ਪੈ ਗਿਆ ਤੇ ਕਿੱਥੇ ਕਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਮੀਂਹ ਨਹੀਂ ਪਿਆ ਉੱਥੇ ਵੀ ਆ 2 ਦਿਨਾਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ। ਕਈ ਜ਼ਿਲ੍ਹਿਆਂ ਦੀ ਗੱਲ ਕਰ ਲਈਏ, ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਤਾਂ ਭਾਰੀ ਹੜ੍ਹਾਂ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ, ਬਠਿੰਡਾ, ਤਾਂ ਇਸ ਇਲਾਕੇ ਦੇ ਵਿੱਚ ਵੀ ਭਾਰੀ ਮੀਂਹ ਹੈ ਜਿਹੜਾ ਉਹ ਪੈਣ ਦੀ ਸੰਭਾਵਨਾ।